ਇੱਧਰ ਆਓ ਮਾੜਾ ਜਿਹਾ ਸਾਰੇ। ਜਨਮ ਕਦੋਂ ਸੀ ਭਗਤ ਸਿੰਘ ਜੀ ਦਾ?
ਅਠਾਈ ਤਰੀਕ ਨੌਵਾਂ ਮਹੀਨਾ ਉੱਨੀ ਸੌ ਚੁਰਾਨਵੇਂ।
Very good. ਹਾਂ ਵੀ।
ਸੰਤਾਲੀ ਤੋਂ ਪਹਿਲਾਂ ਹੋਇਆ ਸੀ ਮੈਨੂੰ ਤਾਂ।
ਅੱਛਾ, ਹਾਂ ਵੀ, ਇੱਧਰ ਆਓ ਮਾੜਾ ਜਿਹਾ।
ਅਠਾਈ ਸਾਲ ਹੋਇਆ ਮੇਰੇ ਖਿਆਲ ਨਾਲ।
ਹਾਂ ਜੀ, ਹਾਂ ਵੀ ਕਾਲੂ। ਹਾਂ, ਚੁਰਾਨਵੇਂ। ਹਾਂ ਵੀ। ਅੱਛਾ, ਖੜ ਜਾਓ, ਤੈਨੂੰ ਵੀਰਾ ਦੱਸੂ, ਉੱਠ ਕੇ ਡੰਡ ਲਾਣਾ ਤੁਹਾਨੂੰ। ਵੀਰੇ, ਦੱਸੀ ਇਹਨਾਂ ਨੂੰ ਭਗਤ ਸਿੰਘ ਜੀ ਦਾ ਜਨਮ। ਹਰੇ ਓਮ। ਪਾਣੀ ਦੋ ਪਹਿਲਾਂ, ਦੋ ਦੋ ਪਾਣੀ, ਪਾਣੀ ਪਿਲਾ ਪਹਿਲਾਂ ਤੇਰਾ ਜਾਨੂ, ਅਗਲਾ ਆਪ ਹੀ ਆਊ। ਬਾ ਪੀ ਲਿਆ ਵੀਰੇ, ਦੱਸ ਦੇ ਹੁਣ। ਪਤਾ ਨਹੀਂ? ਅੱਛਾ, ਪਤਾ ਨਹੀਂ, ਤੈਨੂੰ ਨਹੀਂ ਪਤਾ ਵੀਰੇ? ਤਾਂ ਤਾਂ ਰੈਲੀ ਤੇ ਜਾਣਾ ਅੱਜ ਭਗਤ ਸਿੰਘ ਜੀ ਦੇ।
ਉਹ ਪਹਿਲਾਂ ਸੁਣ ਤਾਂ ਲਿਆ ਯਾਰ ਮੈਨੂੰ।
ਹਾਂ, ਦੱਸ ਦੱਸ, ਆ ਜਾ। ਨਹੀਂ, ਇਹਨੂੰ।